ਅਨੀਥੀ ਜਿਹੜਾ ਇੱਕ ਰਤਾਤ ਤੁਹਾਡੇ ਤੇ ਹਮਲਾਇਆ ਕੀ ਹੈਗਾ ਪੁਰਾ ਮਹਾਰਾਜ ਸਾਰੀ ਗੱਲ ਦੀ ਸਾਰੇ ਨੂੰ ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ 40 ਸਾਲ ਡੇਸ ਵਾਲੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੇਸ਼ ਜਾਂ ਚੱਲਦਾ ਰਹਿੰਦਾ ਤੇ ਹੁਣੇ ਜਦੋਂ ਜਮਾਨਤ ਤੇ ਬਾਹਰ ਆਇਆ ਇਹਨੂੰ 5 ਦਿਨ ਹੋਏ ਨੂੰ ਸਿਰਫ ਜਮਾਨਤ ਤੇ ਬਾਹਰ ਆਇਆ ਇਹ ਉਦੋਂ ਦਾ ਇੱਕ ਨੇ ਦਰਾਹੇ ਦੁਕਾਨ ਮੇਰੇ ਸਾਹਮਣੇ ਕਿਰਾਏ ਕਰੋ ਤੇ ਲਈ ਆ ਕਿਤੇ ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆ ਹੀ ਸਕਾਰਪੀਓ ਦੇ ਵਿੱਚ ਗੇੜੇ-ਗੂੜੇ ਘੜਦਾ ਫਿਰਦਾ ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ ਜਿਵੇਂ ਮਤਲਬ ਮੰਢੀਰ ਪਟਲਾ ਕੇ ਪੰਗੇ-ਪੰਗੇ ਲੈਣੇ ਹੁੰਦੇ ਆ ਉਹਤੀ ਜਾਂ ਕਰਦਾ ਵਾ ਸੋ ਇਹ ਹੀ ਚੀਜ਼ਾਂ ਵੀ ਰਾਤ ਹੋਈ ਸੀਗਾ ਮੈਂ ਦਫਤਰ ਤੋਂ ਆਪਣੇ ਗਿਆ ਬਾਅਦ ਕੀ ਹੋਇਆ ਰਾਤ ਪੂਰੀ ਜੀ ਰਾਤ ਮੈਂ ਉਰੀ ਬੈਠਾ ਸੀਗਾ ਦਫਤਰ ਜੀ ਡੇਲੀ ਮੇਰੀ ਰੁਟੀਨ ਹੈ ਦੁਕਾਨਾਂ ਵਾਲੇ ਦੁਵਾਲੇ ਨੇ ਦਫਤਰ ਹੋ ਰਿਹਾ ਮੈਂ ਉਰੀ ਰਹਿਣਾ ਤੇ ਉਰੋਂ ਮੈਂ ਨਿਕਲੇ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਪਿੱਛੇ ਰੇਕੀ ਕਰਨ ਵਾਸਤੇ ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਰੇ ਗੱਡੀ ਵਸਾਈ ਸਕਾਰਪਿਓ ਸੀ ਇਹਨਾਂ ਕੋਲ ਵਾਈਟ ਕਲਰ ਦੀ ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਹਵਾ ਤੇ ਉਸ ਕਰਕੇ ਪਤਾ ਲੱਗ ਗਿਆ ਉਹ ਗੱਡੀ ਦਾ ਵੀ ਮੈਨੂੰ ਪਤਾ ਹੈ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਇੱਕ ਤੇ ਜਿਵੇਂ ਕਿ ਹੁਣ ਅਜ ਪ੍ਰਿੰਕਲ ਵੀ ਹੁਣੇ ਦੁਬਾਰਾ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੀ ਤੇ ਮੇਰੇ ਤੇ ਇਹ ਪਹਿਲਾਂ ਮੇਰੇ ਨਾਲ ਆਪ ਬੰਗਾ ਲੈਣੇ ਗਾਲਾਂ ਕੱਢੀਆਂ ਨੇ ਮੇਰੇ ਇਧਰ ਕੰਮ ਕਰ ਰਹੇ ਜੀ ਕੀ ਕਹਿਣਾ ਚਾਹੀਦਾ ਵੀਰੇ ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ ਪੁਲਿਸ ਅਥਾਰਟੀ ਹੈ ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਿਟੀ ਵਾਸਤੇ ਮੇਰੇ ਕੋਲ ਆਪਣੇ ਪਰਸਨਲ ਹੈਗੇ ਨੇ ਉਹ ਮੈਂ ਆਪਣੇ ਕੰਮ ਚੋਂ ਕੱਢ ਕੇ ਆਪਣਾ ਮੈਨੂੰ ਕਿੰਨੇ ਦਿਨ ਇੱਕ ਵਾਰੀ ਐਸਐਸਪੀ ਮੈਡਮ ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ ਜੇ ਬੰਦੇ ਨੂੰ ਇਦਾਂ ਦਾ ਚਾਹ ਹੋਵੇ ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾ ਕੇ ਤੇ ਅੱਗੇ ਜਾ ਕੇ ਕਹੇ ਨਾ ਵੀ ਮੈਨੂੰ ਜੀ ਸਿਕਿਉਰਿਟੀ ਚਾਹੀਦੀ ਐ ਮੈਂ ਕਦੀ ਵੀ ਨਹੀਂ ਲੈਟਰ ਦਿੱਤਾ ਇੱਕ ਵੀ ਕਹਿ ਦਵੇ ਪੁਲਿਸ ਵੀ ਮੈਂ ਕਦੇ ਸਾ ਪੇਚ ਵੀ ਹੋਇਆ ਜੀ ਮੈਨੂੰ ਸਿਕਿਉਰਿਟੀ ਦੋ ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਆ ਆਪਣੇ ਪੈਸੇ ਭਰੇ ਕੋਲਸ ਵਾਲੀ ਲਵੇ ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ ਜੇ ਤੁਸੀਂ ਪੰਗੇ ਲੈ ਸਕਦੇ ਨਾ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ ਸਰਕਾਰ ਉਹਦੇ ਪ ਜਾ ਪਰਸਨਲ ਲੋ ਜੇ ਸਰਕਾਰੀ ਲੈਨੇ ਸਰਕਾਰੀ ਲੋ ਆਪਣੇ ਪੈਸੇ ਪਰੋ ਜੋ ਮਰਜ਼ੀ ਕਰੋ ਤੇ ਪ੍ਰਿੰਕਲ ਇੱਕ ਹੋਰ ਵੀ ਕਹਿ ਰਿਹਾ ਉਹਦੇ ਉੱਤੇ ਆਪਣੀ ਪੇਜ ਉੱਪਰ ਇਹੋ ਦੀ ਇੱਕ ਚੱਲਦੀ ਪਈ ਆ ਜਿਹਦੇ ਵਿੱਚ ਕਹਿ ਰਿਹਾ ਕਿ ਮੈਂ ਜਾ ਰਿਹਾ ਸੀ ਮੈਨੂੰ ਉਹ ਖਾਲਾ ਕੱਢਣ ਲੱਗਿਆ ਮੈਂ ਆਪਣੇ ਬਚਾਲੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਤੁਸੀਂ ਇਹ ਸਮਝੋ ਵੀ ਬਚਾਲੀ ਕੋਈ ਗੱਡੀ 'ਚ ਤੁਸੀਂ ਜਾਣਨੇ ਹੋ ਕਦੀ ਮੂੰਹ ਬੰਨ ਕੇ ਬਹਿਨੇ ਹੋ ਭਾਜੀ ਐਦਾਂ ਤਾਂ ਨਹੀਂ ਉਹਨਾਂ ਵੀ ਸਾਰਿਆਂ ਨੇ ਮੂੰਹ ਬੰਨਿਆ ਹੁਣ ਐਦਾਂ ਤਾਂ ਨਹੀਂ ਹੋ ਸਕਦਾ ਵੀ ਬਚਾਲੀ ਗੱਡੀ 1 ਸੈਕਿੰਡ ਲਈ ਖੜੀ ਆ ਜਾਂ ਰੁਕੀ ਆ ਉਤਰ ਕੇ ਕਿਰਪਾਨਾਂ ਅੱਗੇੋਂ ਪਿੱਛੇੋਂ ਸਾਈਡਾਂ ਤੋਂ ਲੱਗਣ ਲੱਗ ਜਾਣ ਐ ਤਾਂ ਨਹੀਂ ਹੋ ਸਕਦਾ ਵੀ ਇਹਨੂੰ ਪਤਾ ਇਰੇ ਕਿੰਨੀ ਹੋਰ ਕਿੰਨੀ ਮੰਗ ਹੁਣ ਕੀ ਮੰਗ ਕਰਦਾ ਤੁਸੀਂ ਮੈਂ ਤਾਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦਾ ਪ੍ਰਸ਼ਾਸਨ ਸਾਡੀ ਸਪੋਰਟ ਕਰ ਰਿਹਾ ਵਧੀਆ ਸਾਡੇ ਐਸਐਸਪੀ ਸਾਹਿਬ ਆਪਣੇ ਡੀਐਸਪੀ ਤੇ ਐਸਐਚਓ ਸਾਹਿਬ ਵਧੀਆ ਨੇ ਕੋਆਪਰੇਟ ਕਰ ਰਹੇ ਨੇ 307 ਅਸਲੇਵਾਣੀ ਆ ਅਟੈਂਪਟ ਟੂ ਮਰਡਰ ਲੱਗੂਗੀ ਉੱਤੇ ਅਸਲ ਤੇ ਪੂਰਾ ਮਾਮਲਾ ਕੀ ਹੈ ਥੋੜਾ ਕਿੰਨੇ ਕ ਵਜੇ ਦੀ ਘਟਨਾ ਹੈ ਇਹ 8:30 8:00 ਵਜੇ ਦੀ ਘਟਨਾ ਹੈਗੀ ਹੈ ਜੀ ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇਨਟੀਮੇਟ ਕੀਤਾ ਐਸਐਸਪੀ ਸਾਹਿਬ ਨੂੰ ਜਾ ਕੇ ਪੇਸ਼ ਹੋਇਆ ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਤੇ ਘਰੇ ਵੀ ਹੈ ਕਿਉਂਕਿ ਮੇਰੇ ਨੰਬਰ ਨੇ ਬਲੌਕ ਕੀਤੇ ਆ ਇਹ ਲੋਕਾਂ ਨੇ ਕਾਹ ਬੜੀ ਗੱਲ ਕਰਦਾ ਜਿਵੇਂ ਸਾਡੀ ਪਹਿਲਾਂ ਗੱਲਬਾਤ ਨਹੀਂ ਹੁੰਦੀ ਹੁੰਦੀ ਜਦੋਂ ਸਾਡੀ ਦੋਸਤੀ ਸੀਗੀ ਇਹ ਉਦੋਂ ਦੀਆਂ ਰਿਕਾਰਡਿੰਗਾਂ ਰੱਖੀ ਫਿਰਦਾ ਹੁੰਦਾ ਉਹ ਕਿਹੜੀ ਕਿਸੇ ਨਾਲ ਜੋੜ ਲੈਂਦਾ ਤੇ ਸਾਨੂੰ ਮੰਨ ਲਓ ਵੀ ਸਾਨੂੰ ਵੀ ਸੁਣ ਕੇ ਐ ਲੱਗਦਾ ਵੀ ਆਹ ਮੈਂ ਗੱਲ ਕਦੋਂ ਕਹੀ ਸੀ ਮਤਲਬ ਸਾਰਾ ਦਿਨ ਇਹਦਾ ਹੀ ਕੰਮ ਅੱਜ ਦਿਮਾਗ ਚੱਲਦਾ ਦੇਖੀ ਬਾਕੀ ਗੱਲੋ ਕੀ ਵਿਊਜ਼ ਦੀ ਜਾਂ ਦੂਜੀ ਜਿਹੜੇ ਸਾਡੇ ਪੇਜ ਨੇ ਤੁਸੀਂ ਸਾਡੇ ਪੇਜ ਤੇ ਜਾ ਕੇ ਦੇਖ ਲਓ ਵੀ ਸਾਡੇ ਤੋਂ ਹਰੇਕ ਤਰ੍ਹਾਂ ਦਾ ਕੰਟੈਂਟ ਪਿਆਊਗਾ ਸੇਵਾ ਦਾ ਕੰਮ ਦਾ ਕਿਸੇ ਦੀ ਮਦਦ ਦਾ ਆਪਣੇ ਰਜਗਾਰ ਦਾ ਇਦਾਂ ਦਾ ਪਿਆ ਇਹਦੇ ਪੇਜ ਤੇ ਸਾਰਾ ਹੀ ਸਾਡੇ ਐਂਟੀ ਕੰਟੈਂਟ ਪਿਆਊਗਾ ਵੀ ਹਣੀ ਆ ਕਰਦਾ ਹਣੀ ਆ ਕਰਦਾ ਹਣੀ ਆ ਕਰਦਾ ਹੁਣ ਦਰਾਹੇ ਸ਼ਰੇਆਮ ਘੜ ਕੇ दारू ਪੀਂਦਾ ਬਾਹਰ ਖੜ ਕੇ ਪੀਂਦਾ ਉਹਦਣ ਦਾ ਜਿੱਦਣ ਦਾ ਇਹਦੇ ਗਵਾਹ ਦਰਾਹੇ ਵਾਲੇ ਨੇ ਮੈਨੂੰ ਫੋਨ ਵੀ ਕਰਦੇ ਨੇ ਬਟ ਮੈਂ ਇਹ ਸੋਚ ਰੱਖਦਾ ਵੀ ਦਰਾਹਾ ਮੇਰੇ ਪਿਓ ਦਾ ਨਹੀਂ ਹੈਗਾ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਇਹ ਪ੍ਰਸ਼ਾਸਨ ਦਾ ਕੰਮ ਹੈ ਪ੍ਰਸ਼ਾਸਨ ਉਹਨੂੰ ਰੋਕੇ ਠੀਕ ਆ ਜੇ ਕਿਸੇ ਨੂੰ ਗਲਤ ਲੱਗਦਾ ਉਹ ਉਹਨੂੰ ਬਲੈਜ ਕਰੇ ਪਰ ਮੇਰਾ ਇਹ ਕੰਮ ਨਹੀਂ ਹੈਗਾ ਹਾਂ ਮੇਰੇ ਰਸਤੇ ਜਾਊਗਾ ਮੈਨੂੰ ਰੁਕੂਗਾ ਫਿਰ ਤਾਂ ਅਸੀਂ ਅੱਗੇ ਹੁਣ ਰਾਤ ਅਸੀਂ ਇੱਕ ਦੋ ਜਾਣੇ ਸੀਗੇ ਜ਼ਰੂਰੀ ਥੋੜੀ ਵੀ ਬੰਦਾ ਹਮੇਸ਼ਾ ਤਿਆਰੀ ਅਸੀਂ ਕਿਹੜਾ ਯਾਰ ਗੁੰਡੇ ਬਦਮਾਸ਼ ਅਸੀਂ ਵਪਾਰੀ ਆਪਣੀ ਕਿਵੇਂ ਜਾਨਮ ਚਾਹੀ ਰਾਤ ਜੇ ਤੁਹਾਡੇ ਪਿਆ ਮਲਾ ਜਦੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਇਆ ਕਿਰਪਾਨ ਪਿੱਛੋਂ ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ ਉਹ ਕੈਮਰੇ 'ਚ ਨਹੀਂ ਨਾ ਆਈ ਇੰਨਾ ਕਿ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਆਵਾਰ ਹੋ ਰਿਹਾ ਤੇ ਮਤਲਬ ਵੀ ਨਹੀਂ ਮਿਲਣ ਵਾਲੇ ਬੰਦੇ ਹੈਗੇ ਜਾਨ ਨੂੰ ਮੈਂ ਰੇਸ ਦਿੱਤੀ ਆ ਤੇ ਮੈਂ ਗੱਡੀ ਲੈ ਕੇ ਅੱਗੇ ਚੱਲੇ ਗਿਆ ਨਾਲ ਥਾਣਾ ਸੀ ਫਿਰ ਮੈਂ ਥਾਣੇ ਚੱਲ ਗਿਆ ਮੈਨੂੰ ਲੱਗਿਆ ਸੀ ਮੈਂ ਤਾਂ ਅਨੇ ਚਲੇ ਜੀ ਤੇ ਪ੍ਰਸ਼ਾਸਨ ਵੱਲੋਂ ਕੀ ਖੋਸਾ ਦਵਾਇਆ ਗਿਆ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੁਣ ਵੀ ਅਸੀਂ ਤਾਲਮੇਲ ਕਰ ਰਹੇ ਆ ਵਧੀਆ ਸਪੋਰਟ ਕਰ ਰਹੇ ਆ ਹੁਣ ਦੇਖੋ ਉਹ ਬੰਦੇ ਨੂੰ ਕਾਨੂੰਨ ਦਾ ਕਿੰਨਾ ਕੁ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਸਾਰਾ ਡੱਬਰ ਮਿੰਤਾ ਕਰਦਾ ਪਿਆ ਜਮਾਨਤ ਦੀ ਮੇਰੇ ਨਾਲ ਜੇਲ੍ਹ ਚ ਇੰਨਾ ਕੁਝ ਹੋਇਆ ਮੈਂ 9 ਦਿਨ ਰਮਾਨ ਤੇ ਰਿਹਾ 1-2 ਦਿਨ ਜੇਲ੍ਹ ਚ ਰਿਹਾ ਮੈਂ ਆ ਕੇ 5-6 ਮਹੀਨੇ ਬੋਲਿਆ ਨਹੀਂ ਵੀ ਯਾਰ ਮੈਂ ਆ ਕੰਮ ਨਹੀਂ ਕਰਨਾ ਵੀ ਪਰਿਵਾਰ ਮਿੰਤਾ ਕਰਦਾ ਮੁੜ ਕੇ ਜਮਾਨਤਾਂ ਕਰਾਉਣੀਆਂ ਬੜੀਆਂ ਔਖੀਆਂ ਨੇ ਇਹ ਗੱਲਾਂ ਨੈੱਟ ਤੇ ਚੰਗੀਆਂ ਲੱਗਦੀਆਂ ਨੇ ਉਹ ਬੰਦੇ ਨੂੰ ਕਾਨੂੰਨ ਦਾ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਆਇਆ ਜੱਜ ਸਾਹਿਬ ਮੂਰੇ ਮਿੰਤਾ ਕਰਦਾ ਸੀ ਜੀ ਮੇਰੇ ਪਾਸ ਪਈ ਹੋਈ ਆ ਮੇਰੀ ਸਰਜਰੀ ਹੋਈ ਆ ਮੇਰੇ ਤੇ ਤਰਸ ਕਰੋ ਤੇ ਤੂੰ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ ਇਹਨੂੰ ਯਾਰ ਮੇਰੇ ਨਾਲ ਖਿਜ ਹੀ ਇਹੀ ਆ ਵੀ ਜੋ ਇਹਦਾ ਜੋ ਇਹ ਅੰਡਰ ਟੇਬਲ ਕਰਦਾ ਸੀ ਉਹ ਮੈਂ ਬਿਓਂਡ ਟੇਬਲ ਲਿਆਂਦਾ ਜੋ ਮਨਸ਼ਾ ਕੀ ਆ ਬੰਦੇ ਦੀ ਮਨਸ਼ਾ ਵੀਰੇ ਇਹੀ ਆ ਜੀ ਇਹਨਾਂ ਮੈਂ ਹਿੱਸਾ ਨਹੀਂ ਪਾਇਆ ਬਈ ਕੰਮ ਵਿੱਚ ਮੇਰੇ ਕੰਮ ਵਿੱਚ ਹਿੱਸਾ ਨਹੀਂ ਪਾਇਆ ਮੇਰੀ ਮੰਨ ਲਓ ਜੀ ਦੇਖੋ ਤੁਸੀਂ ਇੱਕ ਪੱਤਰਕਾਰ ਸਾਹਿਬ ਅਜੇ ਤੁਸੀਂ ਲੱਖ ਰੁਪਏ ਕਮਾ ਰਹੇ ਹੋ ਕਿਸੇ ਤੁਹਾਡੀ ਸਟਰਗਲ ਤੋਂ ਬਾਅਦ ਤਾਂ ਤੁਹਾਡਾ ਕੋਈ ਨਵਾਂ ਫਰੈਂਡ ਬਣੇ ਤੁਸੀਂ ਉਹਨੂੰ ਤਰੀਕਾ ਤਾਂ ਦੱਸ ਸਕਦੇ ਹੋ ਪਰ ਤੁਸੀਂ ਉਹਨਾਂ ਪਿਆਹੇ ਰੁਪਏ ਸ਼ੇਅਰ ਥੁੜੀ ਕਰੋਗੇ ਵੀਰੇ ਉਹ ਸ਼ੇਅਰ ਨਾ ਕਰਨ ਕਰਕੇ ਬਸ ਇਹਨੇ ਹਾਂ ਕੁਝ ਕੀਤਾ ਠੀਕ ਹੈ ਹਾਂ ਜੀ ਐਸਐਸ ਕੀ ਮਾਮਲਾ ਆਇਆ ਜਿਹੜਾ ਇੱਕ ਹਣੀ ਸਿਟੀ ਤੇ ਕਾਮਲਾ ਹੁੰਦਾ ਕੱਲ ਰਾਤ ਇੱਕ ਹਣੀ ਸਿਟੀ ਵੱਲੋਂ ਸਾਨੂੰ ਕੰਪਲੇਨ ਮਸੂਲ ਹੋਈ ਸੀ ਕਿ ਕੱਲ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਹਾ ਸੀ ਤਰੀਕ ਸਕੋਰਪੀਓ ਗੱਡੀ ਵਿੱਚ ਕੁਝ ਅਨਨੈਂਟਿਫਾਈਡ ਬੰਦੇ ਸੀਗੇ ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਤੇ ਹਮਲਾ ਕੀਤਾ ਕੀ ਹੋ ਉਹਹ ਕਾਰਵਾਈ ਕੀਤੀ ਉਹਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਜੀ ਉਸੇ ਸਟੇਟਮੈਂਟ ਦੇ ਹਸਾਬ ਤੇ ਜੋ ਨੇ ਲਿਖਾਇਆ ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫਆਈਆ ਰਜਿਸਟਰ ਕਰ ਰਹੇ ਪਤਾ ਲੱਗਿਆ ਜੀ ਕੌਣ ਸੀ ਕੀ ਨਾਮ ਕੋਈ ਨਾਮ ਲਿਖਾਇ ਨਹੀਂ ਇਹਨਾਂ ਨੇ ਜੀ ਉਹ ਆਲਰੇਡੀ ਡਿਸਪੂਟ ਚੱਲ ਰਿਹਾ ਜੋ ਪ੍ਰਿੰਕਲ ਨਾਮ ਦਾ ਵਿਅਕਤੀ ਹੈ ਉਹਦਾ ਉਹਨੇ ਨਾਮ ਲਿਖਾਇ ਉਹ ਸੀਰ ਨੂੰ ਅਸੀਂ ਵੈਰੀਫਾਈ ਕਰਕੇ ਇਹ ਤੇ ਕਾਰਵਾਈ ਕਰਾਂਗੇ ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ ਹੈ ਜੀ ਕਿ ਇਹਨਾਂ ਨੇ ਹਮਲਾ ਨਹੀਂ ਇਹ ਦੇ ਰਿਗਾਰਡਿੰਗ ਅਸੀਂ